ਇਹ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਸਮਾਨ ਹੈ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵਕੀਲਾਂ ਦੇ ਚੈਂਬਰਾਂ ਦੇ ਬਾਹਰ ਲੱਗੇ ਐਂਗਲ ਜੋ ਖਿਲਰੇ ਪਏ ਹਨ। ਇਹ ਖਿਲਾਰੇ ਗਏ ਚੋਰਾਂ ਵੱਲੋਂ, ਜਿਨ੍ਹਾਂ ਵੱਲੋਂ ਆਪਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਅਤੇ ਮੌਕੇ ਤੇ ਚੌਕੀਦਾਰਾ ਕਰਨ ਵਾਲੇ ਵਿਅਕਤੀ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਹੱਥੋਂ ਬੱਖੀ ਕੀਤੀ ਗਈ, ਕੁੱਟਮਾਰ ਕੀਤੀ ਗਈ ਅਤੇ ਉਹ ਭੱਜ ਗਏ ਅਤੇ ਦੋ ਜਣਿਆਂ ਨੂੰ ਮੌਕੇ ਤੇ ਥਾਣਾ ਸਿਟੀ ਪੁਲਿਸ ਫਾਜ਼ਿਲਕਾ ਲੈ ਗਈ। ਇਸ ਮੌਕੇ ਚੋਰ ਅਤੇ ਬਾਰ ਐਸੋਸੀਏਸ਼ਨ ਦੇ ਸੈਕਟਰੀ ਚੰਦਰਦੀਪ ਮੱਗੂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਨਾਮ ਹੈ ਜੀ ਤੁਹਾਡਾ?
ਸੁਰੇਸ਼ ਕੁਮਾਰ ਜੀ।
ਕੀ ਕੰਮ ਕਰਦੇ ਹੋ?
ਮੈਂ ਚੌਕੀਦਾਰਾ ਕਰਨਾ ਵਕੀਲ ਮਾਰਕੀਟ 'ਚ। ਬ- ਗ- ਗੱਲਬਾਤ ਇਹ ਹੋਈ ਜੀ, ਸਵੇਰੇ ਸਵੇਰੇ ਆਏ ਨੇ ਸਾਡੇ ਛੇ ਕੁ ਵਜੇ, ਸਾਢੇ ਛੇ ਪੂਰੇ ਤਿੰਨ ਚੋਰ ਆਏ ਨੇ ਤੇ ਦੋ ਪਿੱਛੇ ਖੜੇ ਰਹੇ ਨੇ, ਜਿਨ੍ਹਾਂ ਨੇ ਮਾਲਕ ਪਕੜਨਾ ਸੀ ਬੈਕ ਸਾਈਡ ਤੋਂ।
ਕੌਣ ਜੀ? ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਉਹਨੂੰ ਪੁੱਛਿਆ ਵੀ ਕਿਵੇਂ ਫਿਰਦੇ ਜੇ, ਐਤਵਾਰ ਅੱਗੇ ਛੁੱਟੀ ਹੈਗੀ ਹੈ। ਤੇ ਫਿਰ ਉਹਨਾਂ ਨੇ ਕਿਹਾ ਵੀ ਤੂੰ ਤਾਂ ਸਫਾਈ ਵਾਲਾ, ਤੂੰ ਕੀ ਕਰਦਾ ਪਿਆ? ਮੈਂ ਕਿ ਜਿੱਥੋਂ ਤੂੰ ਮਾਲ ਕੱਢਣਾ ਨਾ, ਉੱਥੋਂ ਤੂੰ ਨਹੀਂ ਲਿਜਾ ਸਕਦਾ। ਮਗਰੋਂ ਮੈਂ ਗੇਟ ਤੇ ਤਾਲਾ ਲਗਾ ਰੱਖਿਆ ਸਿਪੜੀ ਵਾਲਾ ਬੈਕ ਸਾਈਡ ਤੇ ਜਦ ਕਰਕੇ ਜੀ। ਉਸ ਤੋਂ ਬਾਅਦ ਮੈਂ ਉਹਨੂੰ ਮੈਂ ਬਾਹਰ ਕਰ ਤੱਕ ਭੱਜੇ ਨੇ ਤੇ ਮੈਂ ਸੜਕ ਤੇ ਲਿਆ ਕੇ ਠੁੱਡੇ ਠੱਡੇ ਮਾਰੇ ਨੇ। ਉਹਨੇ ਮੇਰੇ ਘਸੁੰਨ ਮਾਰਿਆ, ਮੇਰੇ ਹੱਥ ਤੇ ਵੀ ਵੱਜੀ। ਤੇ ਫਿਰ ਸਿਕਿਉਰਿਟੀ ਬੁਲਾਈ ਇੱਧਰ ਦੀ, ਦੋ ਬੰਦੇ ਰਾਤ ਵਾਲੇ। ਤੇ ਫਿਰ ਅਸੀਂ ਦੋ- ਉਹਨਾਂ ਨੇ ਤਾਂ ਨਹੀਂ ਮਾਰਿਆ, ਮੈਂ ਹੀ ਪੰਜ ਸੱਤ ਮਾਰਿਆ। ਮੇਰੇ ਗੁੱਸਾ ਹੈਗਾ ਸੀ, ਮੈਂ ਨਹੀਂ ਮਾਰਦਾ ਤਾਂ ਉਹ ਮੈਨੂੰ ਕਰ ਜਾਂਦਾ ਕੰਮ ਆਪਣਾ। ਲੋਹੇ ਦੀ ਫਿਰ ਉਹਨੇ ਰਾੜ ਮਾਰੀ। ਉੱਥੋਂ ਪੰਡਤ ਜੀ ਨੂੰ ਬੁਲਾ ਸਕਦੇ ਜੀ ਤੁਸੀਂ, ਵੀ ਪੀਰ ਪੀਰ ਬਾਬੇ ਜੀ ਨੂੰ। ਤੇ ਉਸ ਤੋਂ ਬਾਅਦ ਫਿਰ ਉਹ ਸਾਰੇ ਆ ਗਏ ਇਕੱਠੇ ਤੇ ਫਿਰ ਰੋਡ ਚੱਲਦਾ ਹੀ ਸੀ ਸਵੇਰੇ ਸਵੇਰੇ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਪਕੜ ਕੇ ਨਾ ਅੱਗੇ ਲਿਆਇਆ ਗੋਡਿਆਂ ਦੇ। ਤੇ ਫਿਰ ਭਾਈ ਮੈਂ ਕੌਣ ਤੇ ਤੂੰ ਕੌਣ, ਤੇ ਹੁੰਦੀ ਹੈ ਫਿਰ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ ਚੋਰ ਨਾਲ। ਦੱਸ। ਹਾਂਜੀ, ਇੱਕ ਲੰਗੜਾ ਅ, ਲੁੱਲਾ ਜਿਹਾ ਹੈਗਾ ਘੇਵਰ ਮਹੱਲੇ ਦਾ ਤੇ ਇੱਕ ਅੰਨੀ ਦਿੱਲੀ ਦਾ ਹੈਗਾ ਤੇ ਇੱਕ ਉਹ ਦੋ ਤਾਂ ਲੈ ਹੀ ਗਏ ਨਾ। ਸਵੇਰੇ ਪੁਲਿਸ ਆਈ ਸੀ, ਇਹਨਾਂ ਨੇ ਪੁਲਿਸ ਬੁਲਾਈ। ਮੇਰੇ ਕੋਲ ਨੰਬਰ ਨਹੀਂ ਖੜੇ ਤੇ ਮੈਨੂੰ ਲੱਭ ਰਿਹਾ ਸੀ।
ਕਿਹਨਾਂ ਨੇ ਬੁਲਾਈ ਸੀ?
ਇਹਨਾਂ ਨੇ, ਸਿਕਿਉਰਿਟੀ ਗਾਰਡਾਂ ਨੇ ਬੁਲਾਈ ਸੀ ਰਾਤ ਵਾਲਿਆਂ ਨੇ।
ਸਿਕਿਉਰਿਟੀ ਗਾਰਡ ਨੇ। ਠੀਕ ਹੈ ਜੀ।
ਅਸੀਂ ਇਕੱਠੇ ਚਾਹ ਪਾਣੀ ਪੀਂਦੇ ਹਾਂ, ਛਕਦੇ ਹਾਂ ਪ੍ਰਸਾਦੇ।
ਠੀਕ ਹੈ ਜੀ।
ਇਸ ਕਰਕੇ ਨਾਲ ਨਿਭਦੇ ਵੀ ਆ, ਰਾਤ ਨੂੰ ਕੋਈ ਦਿੱਕਤ ਹੁੰਦੀ ਤਾਂ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਹੋ?
ਮੰਗ ਕੀ ਸ- ਖੋਲਦੇ ਸੀ ਅਸੀਂ ਚਾਰ ਬੰਦੇ, ਤਿੰਨ ਬੰਦੇ ਤਿੰਨ ਕਮਰੇ 'ਚ ਵੜੇ ਸੀ। ਵੀ ਖਾਂਦਾ ਕਿੰਨਾ ਕੁ ਕੰਮ ਹੈਗਾ ਚੋਰ ਦਾ। ਉਹ ਪਲਾਸ ਮਾਰੀ ਤੇ ਸਾਰੇ ਥੱਲੇ ਸੱਟ ਕੇ ਦੇ ਸੀ, ਸਿਰ ਤੇ ਲਿਆ ਗਿਆ, ਮਗਰੋਂ ਟਪਾਓ ਭਾਵੇਂ। ਗੌਰਵ ਜੀ ਕਮਰਾ ਜੀ ਹੈਗਾ ਨਾ, ਨਾਲ ਕੂੜਾਦਾਨ ਬਣਿਆ ਹੋਇਆ ਜਿੱਥੇ, ਉੱਥੋਂ ਉਹਨੂੰ ਲੋਕ ਕੀਤਾ ਜਾਵੇ। ਉੱਤੋਂ ਤੱਕ ਤਾਰਾਂ ਲੱਗਣੀ ਚਾਹੀਦੀਆਂ, ਲਾਈਟਾਂ ਲੱਗਣੀ ਚਾਹੀਦੀਆਂ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਚੰਦਰਦੀਪ ਮੱਗੂ, ਸੈਕਟਰੀ, ਜ਼ਿਲ੍ਹਾ ਬਾਰ ਐਸੋਸੀਏਸ਼ਨ ਫਾਜ਼ਿਲਕਾ।
ਸਰ, ਕੀ ਗੱਲਬਾਤ ਹੋਈ ਹੈ?
ਅੱਜ ਸਵੇਰੇ ਮੈਂ ਘਰ ਹੈਗਾ ਸੀ, ਅੱਜ ਛੁੱਟੀ ਦਿਨ ਐਤਵਾਰ ਹੈਗਾ ਸੀ, ਤੇ ਸਾਡੇ ਚੌਕੀਦਾਰ ਜੋ ਸੁਰੇਸ਼ ਕੁਮਾਰ ਅਸੀਂ ਰੱਖਿਆ ਹੈ, ਉਹਨੇ ਸਾਨੂੰ ਫੋਨ ਤੇ ਇਤਲਾਹ ਦਿੱਤੀ ਕਿ ਇਸ ਤਰੀਕੇ ਨਾਲ ਸਵੇਰੇ ਸਾਢੇ ਕੁ ਛੇ ਵਜੇ ਚਾਰ ਪੰਜ ਜਣੇ ਜਿਹੜੇ ਚੋਰ ਆਏ ਨੇ ਤੇ ਸਾਡੇ ਵਕੀਲ ਦੇ ਦਫ਼ਤਰਾਂ 'ਚ ਜਿਹੜੇ ਏਸੀ ਲੱਗੇ ਨੇ, ਉਹਨਾਂ ਲਾਹੁਣ ਦੀ ਕੋਸ਼ਿਸ਼ ਕੀਤੀ ਹੈ ਤੇ ਕੋਈ ਸ਼ਿਵਪੁਰੀ ਵਾਲੇ ਪਾਸੋਂ ਸਮਾਨ ਟਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਉਸੇ ਤਹਿਤ ਕਿਉਂਕਿ ਸਾਡੇ ਪਹਿਲੇ ਵੀ ਚੋਰੀਆਂ ਹੋਈਆਂ ਨੇ, ਜਨਰੇਟਰ ਵਗੈਰਾ ਚੱਕੇ ਗਏ ਨੇ, ਤੇ ਅਸੀਂ ਚੌਕੀਦਾਰ ਰੱਖਿਆ ਸੁਰੇਸ਼ ਕੁਮਾਰ ਆਪਦੇ ਇੱਥੇ ਦੇਖ ਰੇਖ ਲਈ। ਤੇ ਅੱਜ ਚੋਰ ਪਕੜੇ ਗਏ, ਇਹਨਾਂ ਨੇ ਪਕੜੇ ਨੇ ਬੜੀ ਬਹਾਦਰੀ ਦੇ ਨਾਲ। ਆਹ ਸਮਾਨ ਐਂਗਲਾਂ ਵਗੈਰਾ ਖਿਲਰੀਆਂ ਪਈਆਂ ਨੇ। ਜਦੋਂ ਪਿੱਛੇ ਭੱਜ ਕੇ ਤੇ ਉਹਨਾਂ ਉਹਨਾਂ ਨੇ ਪਕੜਿਆ ਚੋਰਾਂ ਨੂੰ। ਉਹਨਾਂ ਦੇ ਰੌਲਾ ਮਚਾਉਣ ਤੇ ਸੁਰੇਸ਼ ਕੁਮਾਰ ਤੇ ਸਾਡੇ ਜਿਹੜੇ ਜੁਡੀਸ਼ੀਅਲ ਦੇ ਸ਼ਾਮ ਨੂੰ ਚੌਕੀਦਾਰ ਹੁੰਦੇ ਰਾਤ ਨੂੰ, ਉਹ ਆ ਗਏ ਅਤੇ ਪੁਲਿਸ ਲਾਈਨ ਦੇ ਵਿੱਚੋਂ ਪੁਲਿਸ ਆਫੀਸ਼ੀਅਲ ਆ ਗਏ ਜਿਹੜੇ ਹੈਗੇ ਸੀ, ਉਹਨਾਂ ਨੇ ਉਹਨਾਂ ਨੂੰ ਪਕੜ ਲਿਆ ਤੇ ਬਾਅਦ ਚ ਥਾਣਾ ਸਿਟੀ ਦੇ ਮੁਲਾਜ਼ਮਾਂ ਦੇ ਹਵਾਲੇ ਕਰਤਾ, ਉਹਨਾਂ ਨੂੰ ਲੈ ਗਏ ਨੇ। ਦੋ ਕੁ ਚੋਰ ਭੱਜਣ ਵਿੱਚ ਕਾਮਯਾਬ ਹੋ ਗਏ ਨੇ, ਜਿਨ੍ਹਾਂ ਬਾਰੇ ਸਾਡਾ ਚੌਕੀਦਾਰ ਪਹਿਲੇ ਉਹਨਾਂ ਨੂੰ ਜਾਣੂ ਹੈ, ਉਹਨਾਂ ਨੂੰ ਪਤਾ ਹੈਗਾ।
ਕੁੱਲ ਕਿੰਨੇ ਲੋਕ ਦੱਸੇ ਜਾ ਰਹੇ ਨੇ ਜੀ?
ਚਾਰ ਪੰਜ ਜਣੇ ਦੱਸੇ ਆ ਜੀ ਇਹਨਾਂ ਨੇ ਕਿ ਜਿਹੜੇ
ਕੋਈ ਸਮਾਨ ਸਮਾਨ ਰਿਮੂਵ ਕਰ ਲਿੱਤਾ ਗਿਆ ਸੀ ਵਿੱਚੋਂ?
ਸਮਾਨ ਕੁਝ ਪੁਲਿਸ ਵਾਲਿਆਂ ਨੂੰ ਦੇ ਦਿੱਤਾ, ਲੈ ਗਏ ਨੇ, ਕੁਝ ਐਂਗਲਾਂ ਵਗੈਰਾ।
ਨਹੀਂ ਨਹੀਂ, ਦਫ਼ਤਰਾਂ ਵਿੱਚ ਚੋਰੀ ਕਰ ਲਿੱਤਾ ਜਿਹੜਾ ਪਕੜਿਆ ਗਿਆ?
ਉਹ ਸਮਾਨ ਹਾਲੇ ਉਹਨਾਂ ਨੇ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਪਰ ਚੜ੍ਹ ਕੇ ਲਗਾਉਣ ਦੀ, ਕਿਉਂਕਿ ਸਵੇਰੇ ਧੁੰਦ ਦਾ ਵੇਲਾ ਸੀ, ਉਹਦਾ ਫਾਇਦਾ ਚੱਕ ਕੇ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਸਾਡੇ ਏਸੀ ਵਗੈਰਾ ਲਾਉਣ ਦੀ, ਲੇਕਿਨ ਉਹ ਕਾਮਯਾਬ ਨਹੀਂ ਹੋ ਸਕੇ। ਸਾਡੇ ਚੌਕੀਦਾਰ ਦੀ ਬਹਾਦਰੀ ਅਤੇ ਉਹਦੀ ਸੁਚੇਤਤਾ ਵਰਤੇ ਹੋਏ ਉਹਨੇ ਉਹ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਰੋਕ ਲਿਆ।
ਜਿਹੜੀ ਵਾਰਦਾਤਾਂ ਵੱਧ ਰਹੀਆਂ ਨੇ ਹੁਣ ਵਕੀਲਾਂ ਦੇ ਚੈਂਬਰਾਂ ਤੱਕ, ਵੈਸੇ ਤੁਸੀਂ ਦੱਸ ਰਹੇ ਹੋ ਪਹਿਲੇ ਵੀ ਹੋ ਚੁੱਕੀਆਂ ਵਾਰਦਾਤਾਂ, ਕੀ ਕਹਿਣਾ ਚਾਹੋਗੇ, ਕਿਵੇਂ ਠੱਲ ਪੈ ਸਕਦੀ ਹੈ ਇਹਨਾਂ ਚੀਜ਼ਾਂ ਤੇ?
ਦੇਖੋ, ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਸੁਚੇਤ ਹੋਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਪੁਲਿਸ ਲਾਈਨ ਵੀ ਇੱਥੇ ਹੈ, ਜੁਡੀਸ਼ੀਅਲ ਕੰਪਲੈਕਸ ਵੀ ਇੱਥੇ ਹੈ। ਅਸੀਂ ਤਾਂ ਕਾਫੀ ਵਾਰ ਮੰਗ ਕਰ ਚੁੱਕੇ ਹਾਂ ਕਿ ਜਿਹੜਾ ਉਹ ਗੇਟ 'ਤੇ ਬੈਠਦੇ ਨੇ ਪੁਲਿਸ ਲਾਈਨ ਵਾਲੇ ਪਰਸਨ, ਉਹ ਸਾਹਮਣੇ ਗੇਟ 'ਤੇ ਇੱਥੇ ਆਏ, ਇੱਥੇ ਗਾਰਡ ਲਗਾਈ ਜਾਵੇ, ਕਿਉਂਕਿ ਧੁੰਦ ਦਾ ਵੇਲਾ ਹੈ, ਰਾਤ ਵੇਲੇ ਚੋਰੀਆਂ ਬਹੁਤ ਹੁੰਦੀਆਂ ਨੇ। ਆਹ ਮੋਟਰਸਾਈਕਲ ਦਿਨ ਦਿਹਾੜੇ ਚੱਕੇ ਜਾਂਦੇ। ਮੈਨੂੰ ਹੁਣੇ ਪਤਾ ਲੱਗਿਆ ਕਿ ਸ਼ਿਵਪੁਰੀ 'ਚ ਅੱਜ ਮੋਟਰਸਾਈਕਲ ਚੱਕਿਆ ਗਿਆ ਹੁਣੇ ਕੁਝ ਪਲ ਪਹਿਲੇ ਵੀ। ਇਹ ਚੋਰਾਂ ਦੇ ਤਾਂ ਹੌਸਲੇ ਬਹੁਤ ਬੁਲੰਦ ਹੋ ਚੁੱਕੇ ਨੇ। ਸਰਕਾਰ ਨੂੰ ਵੀ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਹੈ।
ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਚੌਕੀਦਾਰ ਦਿੱਤੇ ਗਏ ਨੇ, ਜਿਹੜੇ ਬਾਹਰ ਰੂਮ ਬਾਹਰ ਦੀ ਸਾਈਡ ਜਿਹੜੀ ਆ ਗਈ ਏ, ਵਕੀਲਾਂ ਦੇ ਚੈਂਬਰ ਆ ਗਏ ਨੇ, ਉੱਥੇ ਕੋਈ ਸਰਕਾਰੀ ਤੌਰ ਤੇ ਚੈ- ਅਹ ਚੌਕੀਦਾਰ ਨਹੀਂ ਤੁਸੀਂ ਆਦੇ ਵੱਲੋਂ ਰੱਖਿਆ ਗਿਆ, ਉਹਦੇ ਕੀ ਮੰਗ ਕਰੋਗੇ?
ਅਸੀਂ ਤਾਂ ਇਹ ਕਹਿੰਦੇ ਕਿ ਪੁਲਿਸ ਦੀ ਗਾਰਡ ਲਗਾਈ ਜਾਵੇ। ਜੇ ਪੁਲਿਸ ਦੀ ਗਾਰਡ ਹੋਏਗੀ, ਪੁਲਿਸ ਲਾਈਨ ਹੈ ਜਿਹੜੀ ਡਿਊਟੀ ਉੱਥੇ ਦਿੰਦੇ ਨੇ ਗੇਟ ਤੇ, ਜੇਕਰ ਉਹਨਾਂ ਦੀ ਡਿਊਟੀ ਇਸ ਮੇਨ ਗੇਟ ਤੇ ਕਰ ਦਿੱਤੀ ਜਾਵੇ ਰੈੱਡ ਕ੍ਰੋਸ ਦੇ ਉੱਪਰ, ਤੇ ਚੋਰੀ ਰੁਕ ਸਕਦੀ ਹੈ, ਕਿਉਂਕਿ ਜਿਹੜੇ ਐਂਟਰੀ ਹੁੰਦੇ ਨੇ ਇੱਥੋਂ ਸ਼ਿਵਪੁਰੇ ਵਾਲੇ ਗੇਟ ਵਾਲੇ ਪਾਸੋਂ ਜਾਂ ਕਿਧਰੋਂ ਐਂਟਰ ਹੁੰਦੇ ਨੇ, ਸਭ ਬ੍ਰੇਕ ਲੱਗ ਜਾਏਗਾ। ਤੇ ਹਾਂਜੀ, ਪੈਟਰੋਲਿੰਗ ਦੇ ਉਹ ਤੁਹਾਨੂੰ ਕਹਿੰਦੇ ਗਾਰਡ ਦਾ ਮੀਨਿੰਗ ਪੈਟਰੋਲਿੰਗ ਦੀ ਕਹਿ ਰਹੇ ਕਿ ਜੇ ਗਾਰਡ ਵੀ ਲੱਗ ਜੇ, ਪੈਟਰੋਲਿੰਗ ਹੋਏਗੀ।
ਪੈਟਰੋਲਿੰਗ ਦੀ ਮੰਗ ਵੀ ਕਰਦੇ ਹੋ?
ਜੇ ਪੁਲਿਸ, ਕਿਉਂਕਿ ਅੱਗੇ ਇੱਥੇ ਜਦੋਂ ਤਰਸੇਮ ਮੰਗਲਾ ਸੈਸ਼ਨ ਜੱਜ ਸਾਹਿਬ ਸੀ, ਉਹਨਾਂ ਨੇ ਇੱਥੇ ਪੈਟਰੋਲਿੰਗ ਵਾਸਤੇ ਟੀਮ ਲਗਾਈ ਹੋਈ ਸੀ, ਉਹ ਆਉਂਦੇ ਸੀ, ਕਰਦੇ ਸੀ ਤੇ ਚੋਰੀਆਂ ਬਿਲਕੁਲ ਹੀ ਸਾਡੇ ਕਚਹਿਰੀ ਵਿੱਚ ਕੋਈ ਚੋਰੀ ਨਹੀਂ ਹੋਈ ਸੀ, ਬੜਾ ਰੋਕ ਲੱਗੀ ਸੀ। ਲੇਕਿਨ ਹੁਣ ਤਾਂ ਡੇ ਬਾਏ ਡੇ ਨਿੱਤ ਕੋਈ ਨਾ ਕੋਈ ਚੋਰੀ ਹੁੰਦੀ ਹੈ, ਕੋਈ ਸਮਾਨ ਕਿਸੇ ਦਾ ਚੱਕਿਆ ਜਾਂਦਾ, ਕਿਸੇ ਦਾ ਚੱਕਿਆ ਜਾਂਦਾ, ਜਿਸ ਕਾਰਨ ਅਸੀਂ ਚੌਕੀਦਾਰ ਰੱਖਿਆ ਜੀ।
ਅੱਜ ਬਾਹਰ ਦੇ ਜਿਹੜਾ ਚੌਕੀਦਾਰ ਰੱਖਿਆ ਗਿਆ ਹੈ, ਉਹਨਾਂ ਵੱਲੋਂ ਜਿਹੜੀ ਬਹਾਦਰੀ ਦਿਖਾਈ ਗਈ, ਉਹਦੇ ਵਾਸਤੇ ਤੁਸੀਂ ਉਹਨਾਂ ਨੂੰ ਪੁਰਸਕ੍ਰਿਤ ਵੀ ਕਰੋਗੇ?
ਜੀ ਬਿਲਕੁਲ ਬਿਲਕੁਲ, ਸਾਡੇ ਬਾਹਰ ਦੇ ਕੱਲ੍ਹ ਮੰਡੇ ਨੂੰ ਜਦੋਂ ਵੀ ਕੋਰਟ ਖੁੱਲ੍ਹੇਗੀ, ਸਾਡੀ ਟੀਮ ਬੈਠ ਕੇ ਅਸੀਂ ਉਸ ਨੂੰ ਕੁਛ ਨਾ ਕੁਛ ਇਨਾਮ ਦੇਵਾਂਗੇ, ਕਿਉਂਕਿ ਇਹ ਜਿਹੇ ਬਹਾਦਰ ਲੋਕਾਂ ਦੀ ਵਜ੍ਹਾ ਕਰਕੇ ਸਾਡਾ ਕਿੰਨਾ ਨੁਕਸਾਨ ਹੋਣ ਤੋਂ ਬਚਿਆ। ਅੱਜ ਚਾਰ ਮਹੀਨੇ ਹੋ ਗਏ, ਅਸੀਂ ਆਪਦੇ ਜਿਹੜਾ ਸਾਡੇ ਵਕੀਲਾਂ ਦੇ ਚੈਂਬਰਾਂ 'ਚ ਚੋਰੀਆਂ ਸੀ, ਉਹਨਾਂ ਨੂੰ ਰੋਕਣ 'ਚ ਕਾਮਯਾਬ ਹੋਏ ਹਾਂ ਆਪਦੇ ਪੱਧਰ 'ਤੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।